ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ? ਠੀਕ ਹੋ? ਤੇ ਨਾ ਮਤਲਬ ਮੇਰਾ ਥੋੜਾ ਬਲੌਗ ਛੋਟਾ ਹੁੰਦਾ, ਇਸ ਕਰਕੇ ਮੈਂ ਮਤਲਬ ਸਾਡਾ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਸ਼ਹੀਦੀ ਦਿਹਾੜੇ ਚੱਲਦੇ ਆ, ਉਹਨਾਂ ਉਹਨਾਂ ਦੀ ਵੀਡੀਓ ਵਿੱਚੇ ਪਾਇਆ ਕਰੂੰਗਾ, ਠੀਕ ਆ।
ਜਿਹੜਾ ਖੋਲਿਆ ਹੋਇਆ ਸੀਗਾ।
ਆਹ ਕਿਆ ਹੁੰਦਾ? ਉਹਦੀ ਬਾਜ ਵੀ ਨੀ ਨਿਕਲ।
ਆਇਆ ਛੋਟਾ ਜਿਹਾ ਜਾਂਦਾ ਤੇ ਛੋਟਾ ਜਿਹਾ।
ਅਰੇ ਬਈ ਛੋਟਾ ਜਿਹਾ।
ਡੈਡੀ ਛਾਤੀ ਆ ਗਏ।
ਬਾਬਾ ਜੀ ਖੜੇ ਜਿਹੜੇ ਵਿੱਚ ਨਾ ਪੀਲਾ ਪਰਨਾ ਹੋਇਆ
ਉਹ ਗਿਰ ਗਿਆ।
ਡਰੋਨ ਗਿਰ ਗਿਆ, ਇਹਦੇ ਫਸਾ ਲਿਆ ਹੈ।
ਲੈ ਕੇ ਉੱਡ ਜਾਣਾ ਇਹਦਾ ਕਿਸੇ ਨੇ।
ਫੋਟੋ ਵਿੱਚ ਆ ਜਾਏ ਕਹਿੰਦੇ ਕਿਤੇ YouTube ਤੇ YouTube।
ਏ ਓ ਯਾਰ, ਰਹਿ ਗਿਆ, ਰਹਿ ਗਿਆ। ਆ ਜਾਂਦਾ ਬਾਬਾ, ਮੈਨੂੰ ਲੱਗਦਾ ਉਮੀਦ ਹੀ ਲੱਗਦੀ ਹੈ।
ਬਾਬਾ ਜਾਊਗਾ, ਹੋਰ ਤੇ ਦੋ ਘੋੜੇ ਉਹਨੇ ਦੇਖ ਲੈ ਯਾਰ। ਆ ਵੀ ਜਾਊ ਬਾਬਾ।
ਹਾਂ ਹਾਂ ਹਾਂ, ਲੈ ਗਿਆ।
ਬਾਬਾ ਪੇੜ ਦਾ
ਰਹਿ ਗਿਆ।
ਉਹ ਲੈ ਗਿਆ।
ਦੇਖੀ, ਆ ਲੈ ਕੇ ਆਊਗਾ।
ਆ ਲੈ ਕੇ ਜਾਊ। ਆ ਆ ਨੁਕਰਾ ਆ ਗਿਆ, ਨੁਕਰਾ ਭੱਜਦਾ ਤੇ ਲੱਗ
ਰਹਿ ਗਿਆ ਉਹ ਵੀ।
ਦਾਸ ਗੋਬਿੰਦ ਸਿੰਘ ਫਤਿਹ ਅਰਜ ਖਾਲਸਾ ਦਰਦ ਫਰਸ਼ ਮਿਟੇ ਸੋਗ।
ਮਹਾਨ ਖਾਲਸੇ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਸਾਹਿਬ ਬਾਬਾ ਜ਼ੋਰਾਵਰ ਸਿੰਘ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ
ਆ ਗਏ।
ਆਹ ਦੇ ਪੰਜ।
ਬਾਬਾ ਬਲਬੀਰ ਸਿੰਘ ਜੀ ਅਕਾਲੀ, ਮੁਖੀ ਛਿਆਨਵੇਂ ਕਰੋੜੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਬਾਬਾ ਬੰਦਾ ਸਿੰਘ ਜੀ ਬਹਾਦਰ ਸਟੇਡੀਅਮ ਦੇ
ਉਲਝ ਗਏ।
ਵੀਰੇ ਬਣਾਈ ਸਨਾ।
ਵਿੱਚ ਸਾਧ ਸੰਗਤ ਦੀ ਘੋੜ ਦੌੜ ਜਿਹੜੀ ਹੈ, ਉਹ ਦੋ ਟਰੈਕਾਂ ਤੇ ਦੌੜ ਹੋ ਰਹੀ ਹੈ।
ਨਹੀਂ, ਇੱਧਰੋਂ ਆਏ ਨੂੰ ਆਉਣੇ ਆ ਜੀ।
ਇੱਕ ਪਾਸੇ
ਪਿੱਛੇ
ਆਹ ਛੱਡ ਕੇ ਚਾਰ।
ਦੂਏ ਬਾਬੇ ਦੇ ਖੜਾ ਹੀ ਨਹੀਂ ਉਹ ਹੋਇਆ। ਆ ਚੱਲਿਆ ਬਾਬਾ।
ਜੋੜਦੇ ਘੋੜੇ ਜੋੜਦੇ, ਸਾਈਜ਼ ਉੱਧਰ ਬਣਾ, ਸਾਈਜ਼ ਉੱਧਰ ਬਣਾ।
ਉਹ ਜਾਣ ਤਾਂ ਦੋ। ਉਲਝ ਗਏ ਘੋੜੇ, ਆਹ ਦੇਖ ਲੈ।
ਇਹ ਹੋ ਗਿਆ ਸਿੱਧੇ ਜਾ ਉਹਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ? ਦੇਖੋ ਅੱਜ ਆਪਾਂ ਗੱਡੀ ਦੇ ਆਏ ਵੇ ਤੇ ਰੋਕੀ ਵੀ ਫਿਰਦਾ। ਓਕੇ, ਆ ਦੇਖੋ ਆਪਣੀ ਕਣਕ ਓਕੇ ਰਿਪੋਰਟ ਹੋ ਗਈ। ਇੱਧਰ ਆਪਣੀ ਸੈਂਪਲ ਵਾਲੀ ਕਣਕ ਵੀ ਓਕੇ ਰਿਪੋਰਟ ਹੋ ਗਈ। ਦੇਖੋ ਫਿਰ ਸਾਰਿਆਂ ਦੀ ਕਣਕਾਂ ਓਕੇ ਰਿਪੋਰਟ ਖੜੀਆਂ। ਉਹ ਮੁੰਡੇ ਨੂੰ ਦੇਖੋ, ਮੈਂ ਮਾੜੀ ਐ ਔਖਾ ਭਾਰਾ ਹੋ ਗਿਆ ਵੀਰ, ਹਟਦਾ ਹੀ ਤਾਂ ਉਹ ਗੱਡੀ ਤੇ ਲੋਕ ਲਾਈ ਜਾਂਦਾ ਰਾ। ਓਏ ਆ ਜਾ ਯਾਰ, ਮਾਹੌਲ ਕਰਦਾ ਰਾ ਮੈਂ ਤਾਂ। ਉਹ ਆ ਜਾ ਯਾਰ, ਮਾਹੌਲ ਕਰਦਾ ਰਾ, ਆ ਜਾ। ਉਹ ਮੰਨ ਵੀ ਗਿਆ ਪੰਜ ਮਿੰਟ ਚ। ਦੇਖੋ ਇਹ ਜੀ ਯਾਰ, ਹੁਣ ਦੇਖੋ ਉਹ ਆ ਵੀ ਗਿਆ ਪਿੱਛੇ, ਉਹ ਆ ਗਿਆ। ਆਪਾਂ ਦੇਖੋ ਆਪਣੀ ਕਣਕ ਵੀ ਓਕੇ ਰਿਪੋਰਟ ਖੜੀ ਆ, ਹਿੱਲ ਗਿਆ ਇਹ ਆਪਣਾ। ਆਹ ਦੇਖੋ ਗੇਂਦੇ ਦੇ ਫੁੱਲ ਵੀ ਆ ਪਿੱਛੇ, ਠੀਕ ਆ। ਆਪਣੀ ਸਾਰੀ ਪਹੀ ਪਰ ਨੇ, ਠੀਕ ਆ। ਆ ਦੇਖੋ ਆਪਣੀ ਸਾਰੀ ਮੋ- ਆਪਣੇ ਮਤਲਬ ਸਾਰੀ ਉਹ ਪਹੀ ਤੱਕ ਗੇਂਦੇ ਦੇ ਫੁੱਲ ਖੜੇ ਆ। ਦੇਖੋ ਦੇਖੋ ਆਪਣੇ ਸਾਰੇ ਪਹੀ ਪਰ ਆਪਣੇ ਮਤਲਬ ਗੇਂਦੇ ਦੇ ਫੁੱਲ ਖੜੇ ਆ। ਤੇ ਆਹ ਬੋਤਲ ਪੰਪ, ਠੀਕ ਆ ਨਾ। ਦੇਖੋ ਓਕੇ ਰਿਪੋਰਟ। ਉੱਥੇ ਗਿਆਨੀ ਬਾਬਾ ਕਾਲ ਕਾਲ ਕਰਨ ਲੱਗਿਆ ਵਾ। ਇੱਕ ਸਿੰਘ ਆ ਫਿਰਦਾ। ਉਹ ਸਿੰਘ ਕਿਵੇਂ ਆ?